ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਹੀ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਪਿਛਲੇ ਕੁਝ ਸਮੇਂ ਤੋਂ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚ ਹੜ੍ਹ ਆਇਆ ਵਾ ਤੇ ਕਰੀਬ ਚੌਦਾਂ ਪੰਦਰਾਂ ਸੌ ਪਿੰਡ ਵਾ ਜਿਨ੍ਹਾਂ ਦੇ ਵਿੱਚ ਪਾਣੀ ਗਿਆ ਵਾ। ਤੇ ਤੁਸੀਂ ਦੇਖ ਹੀ ਰਹੇ ਜੇ ਵੱਖ-ਵੱਖ YouTube ਤੇ ਵੀ ਆ, ਵੀਡੀਓ ਤੇ ਆ, ਖਬਰਾਂ ਸਾਰਾ ਕੁਝ ਚੱਲਦਾ ਹੀ ਆ ਕਿ ਕਿੰਨਾ ਨੁਕਸਾਨ ਜਾਨੀ ਤੇ ਮਾਲੀ ਵੀ ਹੋਇਆ ਵਾ। ਮਾਲੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ ਤੇ ਅਜੇ ਵੀ ਪਿੱਛੋਂ ਜਿਹੜਾ ਪਾਣੀ ਉਹ ਲਗਾਤਾਰ ਆ ਹੀ ਰਿਹਾ ਵਾ। ਸਿਰਫ ਘਰਾਂ 'ਚੋਂ ਪਾਣੀ ਨਿਕਲਿਆ ਵਾ, ਖੇਤਾਂ ਵਿੱਚ ਪਾਣੀ ਜਿਹੜਾ ਉਵੇਂ ਦਾ ਉਵੇਂ ਹੀ ਆ। ਤੇ ਅਸੀਂ ਪਹਿਲੇ ਦਿਨ ਗਏ ਸੀ, ਚਲੋ ਲੰਗਰ ਦੀ ਸੇਵਾ ਕੀਤੀ ਸੀ, ਥੋੜ੍ਹੀ ਬਹੁਤੀ ਰਸਦ ਲੈ ਕੇ ਗਏ ਸੀ ਪਿੰਡ ਵੱਲੋਂ। ਜਿੰਨੇ ਵੀ ਸਾਡੇ ਪਿੰਡ ਦੇ ਨੌਜਵਾਨ ਐਨ ਆਰ I ਵੀਰ ਭਰਾ ਵਾ, ਸਾਰਿਆਂ ਸਾਥ ਦਿੱਤਾ ਬਹੁਤ। ਤੇ ਹੁਣ ਵੀ ਚਲੋ ਜੋ ਸਾਨੂੰ ਹੁਕਮ ਹੋਇਆ ਸੀ ਉਹ ਅਸੀਂ, ਸਾਨੂੰ ਇਹ ਹੁਕਮ ਹੋਇਆ ਹੁਣ ਵੀ ਤੁਸੀਂ ਮਿੱਟੀ ਦੀ ਸੇਵਾ ਕਰ ਲਓ, ਵੀ ਮਿੱਟੀ ਦੀ ਲੋੜ ਆ, ਜਿਹੜੇ ਬੰਨ ਧੁੱਸੀ ਬੰਨ ਟੁੱਟੇ ਆ ਉੱਥੇ ਰਾਵੀ ਦਰਿਆ ਦੇ, ਉਹ ਬੰਨਣੇ ਆ। ਤੇ ਚਲੋ ਅੱਜ ਸਾਰੇ ਜਾਣੇ ਇੱਥੇ ਇਕੱਠੇ ਹੋ ਕੇ ਅਸੀਂ ਆਏ ਆ। ਇਹ ਟਿੱਬੇ ਆ, ਸਾਡੇ ਲਾਗੇ ਬੇਟ ਦਾ ਇਲਾਕਾ ਵਾ, ਬਿਆਸ ਦਰਿਆ ਦਾ ਕੰਢਾ, ਤੇ ਉੱਥੋਂ ਅਸੀਂ ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਭਰਨੀਆਂ, ਰੇਤ ਦੀਆਂ, ਮਿੱਟੀ ਦੀਆਂ, ਤੇ ਉੱਥੇ ਜਾ ਕੇ ਚਲੋ ਬੋਰਿਆਂ ਵਿੱਚ ਪੈ ਕੇ ਤੇ ਜਿਹੜਾ ਬੰਨ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਹੋ ਰਹੀ ਆ, ਉਹਦੇ ਵਿੱਚ ਸਾਡਾ ਵੀ ਹਿੱਸਾ ਪੈ ਜਾਊਗਾ। ਤੇ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਜਿੱਦਾਂ ਦੀ ਵੀ ਸੇਵਾ ਅੱਗੇ ਜਾ ਕੇ ਚੱਲ ਕੇ ਲੱਗੂਗੀ, ਕਿਉਂਕਿ ਲੰਗਰ ਪਾਣੀ ਜਿਹੜਾ ਰਸਤਾ ਉੱਥੇ ਬਹੁਤ ਪਹੁੰਚ ਰਹੀ ਆ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਰੁਕੇ ਸੀ ਵੀ ਜਦੋਂ ਤੁਹਾਡੇ ਵੱਲੋਂ ਜਿਹੜੀ ਚੀਜ਼ ਦੀ ਹੁਕ- ਜਿਹੜੀ ਚੀਜ਼ ਦਾ ਵੀ ਹੁਕਮ ਹੋਊਗਾ ਅਸੀਂ ਲੈ ਕੇ ਹਾਜ਼ਰ ਹੋ ਜਾਂਗੇ। ਤੇ ਚਲੋ ਮਿੱਟੀ ਦੀ ਸੇਵਾ ਸਾਡੇ ਹਿੱਸੇ ਆਈ ਹੈ ਤੇ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਅੱਜ ਆਪਾਂ ਲੈਣ ਆਏ ਆ, ਕਰੀਬ ਛੇ ਸੱਤ ਟਰਾਲੀਆਂ ਹੋ ਜਾਣੀਆਂ ਮਿੱਟੀ ਦੀਆਂ। ਉਸ ਤੋਂ ਬਾਅਦ ਵੀ ਜੇ ਕੋਈ ਡੀਜ਼ਲ ਦੀ ਸੇਵਾ ਹੋਣੀ ਆ, ਜ਼ਮੀਨਾਂ ਨੂੰ ਸਾਫ਼ ਕਰਨਾ ਵਾ, ਉਹ ਵੀ ਅਸੀਂ ਲਗਾਤਾਰ ਪਹੁੰਚਦੇ ਰਵਾਂਗੇ। ਬਾਕੀ ਮੈਂ ਬੇਟ ਦਰਿਆ ਦੇ ਕੰਢੇ ਤੇ ਬਿਆਸ ਦਰਿਆ ਦੇ ਤੇ ਆਇਆ ਵਾਂ ਵੀ ਇੱਥੇ ਪਾਣੀ ਦੇ ਹਾਲਾਤ ਵੇਖਣ ਵੀ ਕਿੰਨਾ ਕੁ ਪਾਣੀ ਹੈਗਾ ਵਾ। ਪਾਣੀ ਮੈਂ ਆਪਣੀ ਉਮਰ ਦੇ ਹਿਸਾਬ ਨਾਲ ਨਾ ਪਹਿਲੀ ਵਾਰੀ ਇੰਨਾ ਪਾਣੀ ਵੇਖਿਆ ਹੈ ਦਰਿਆ ਦੇ ਵਿੱਚ। ਪਾਣੀ ਵੈਸੇ ਥੋੜ੍ਹਾ ਘੱਟ ਹੋਇਆ ਵਾ, ਪਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ। ਮੈਂ ਤੁਹਾਨੂੰ ਸਪੀਡ ਦਿਖਾਉਣਾ ਵੀ ਕਿੰਨੀ ਤੇਜ਼ੀ ਨਾਲ ਪਾਣੀ ਵਗ ਰਿਹਾ ਵਾ ਤੇ ਅੱਗੇ ਚੱਲ ਕੇ ਕਿੰਨਾ ਕੁ ਨੁਕਸਾਨ ਕਰਦਾ ਹੋਊ। ਇਹ ਅਸੀਂ ਕੰਢੇ ਤੇ ਬੈਠੇ ਹਾਂ ਦਰਿਆ ਦੇ, ਪਰ ਪਾਣੀ ਜਿਹੜਾ ਵਾ, ਪਾਣੀ ਬਹੁਤ ਹੀ ਜ਼ਿਆਦਾ ਵਾ। ਤੇ ਸਭ ਤੋਂ ਖਤਰਨਾਕ ਗੱਲ ਇਹ ਆ ਵੀ ਇਹਦੀ ਸਪੀਡ ਬਹੁਤ ਜ਼ਿਆਦਾ ਪਾਣੀ ਦੀ। ਜੋ ਚੀਜ਼ ਅੱਗੇ ਆ ਰਹੀ ਆ, ਰੋੜਦਾ ਚਲਾ ਜਾ ਰਿਹਾ। ਤੁਸੀਂ ਇਹਦੀ ਆਵਾਜ਼ ਤੋਂ ਅੰਦਾਜ਼ਾ ਲਾ ਹੀ ਲਓ ਕਿ ਕਿੰਨਾ ਕਿੰਨੀ ਤੇਜ਼ ਜਾਣ ਡਿਆ ਪਾਣੀ ਇਹ। ਘੁੰਮਣ ਘੇਰੀਆਂ ਬਣ ਰਹੀਆਂ ਲਗਾਤਾਰ ਤੇ ਇਹ ਪਾਣੀ ਜਿਹੜਾ ਅੱਗੇ ਜਾ ਕੇ ਨੁਕਸਾਨ ਹੀ ਕਰੂਗਾ। ਇੱਥੋਂ ਤੇ ਨਿਕਲ ਜਾਂਦਾ ਕਿਉਂਕਿ ਸਾਡਾ ਇਲਾਕਾ ਜਿਹੜਾ ਵਾ ਬੇਟ ਦਾ ਕਾਫੀ ਉੱਚਾ ਵਾ, ਇੱਥੋਂ ਤੇ ਪਾਣੀ ਨਿਕਲ ਜਾਂਦਾ ਵਾ ਥੱਲੇ ਥੱਲੇ ਹੀ, ਪਰ ਅੱਗੇ ਚੱਲ ਕੇ ਜਿਹੜੇ ਨੀਵੇਂ ਇਲਾਕੇ ਆ ਉਹਨਾਂ ਸਾਰਿਆਂ ਵਿੱਚ ਇਹ ਤਬਾਹੀ ਮਚਾਉਂਦਾ ਜਾਂਦਾ। ਸਾਡਾ ਇਲਾਕਾ ਇਹ ਤੋਂ ਕਾਫੀ ਉੱਚਾ ਦਰਿਆ ਤੋਂ। ਇਹ ਭੇਟ ਪੱਤਨ ਦਰਿਆ ਦੇ ਬਿਲਕੁਲ ਕੰਢੇ ਤੇ ਆ। ਇਹ ਢੋਲਾਂ ਵਾਲਾ ਪੁਲ ਹੁੰਦਾ ਸੀ, ਇਹ ਜਿਹੜਾ ਚੱਕ ਦਿੱਤਾ ਇੱਥੋਂ। ਜਦੋਂ ਸੰਗਤ ਲੰਘਦੀ ਆ ਤੇ ਸੰਗ ਦਾ ਮੇਲਾ ਹੁੰਦਾ ਸਾਡੇ ਇੱਥੇ, ਜਿਹੜਾ ਖੰਡਿਆਲਾ ਛਿਆਣੀਆਂ ਤੋਂ ਆਉਂਦਾ ਵਾ, ਉਹ ਇੱਥੇ ਪੁਲ ਬੰਨ੍ਹ ਦਿੰਦੇ ਫਿਰ। ਪਰ ਹੁਣ ਇਹ ਚੁੱਕ ਦਿੱਤਾ ਸੀ ਬਰਸਾਤਾਂ ਕਰਕੇ। ਤੇ ਸਭ ਤੋਂ ਖਤਰਨਾਕ ਜਿਹੜੀ ਚੀਜ਼ ਲੱਗਦੀ ਵੇਖ ਕੇ ਉਹ ਸਪੀਡ, ਬਹੁਤ ਤੇਜ਼ੀ ਨਾਲ ਪਾਣੀ ਚੱਲਦਾ ਵਾ, ਬਹੁਤ ਹੀ ਤੇਜ਼ੀ ਨਾਲ। ਬਾਕੀ ਇਹ ਪਰਮਾਤਮਾ ਹੀ ਆ, ਜੇ ਥੋੜ੍ਹਾ ਜਿਹਾ ਸਾਥ ਦੇ ਦੇ ਤੇ ਮੀਂਹ ਹਟ ਜਾਣ ਤੇ ਉਸ ਤੋਂ ਬਾਅਦ ਇਹ ਪਾਣੀ ਵੀ ਘਟਣਾ ਸ਼ੁਰੂ ਹੋਊਗਾ, ਕਿਉਂਕਿ ਜਦੋਂ ਡੈਮ ਫ੍ਰੀ ਹੋਣਗੇ ਤੇ ਉਦੋਂ ਜਿਹੜਾ ਪਾਣੀ ਆ ਉਹ ਘਟਣਾ ਸ਼ੁਰੂ ਹੋ ਜਾਣਾ ਵਾ। ਚਲੋ ਸਾਡੀ ਤੇ ਇਹੀ ਅਰਦਾਸ ਆ ਵੀ ਜੋ ਆ ਮੁਸੀਬਤ ਪੰਜਾਬ ਤੇ ਪਈ ਆ, ਇਹ ਜਿਹੜੀ ਆ ਪਰਮਾਤਮਾ ਤੂੰ ਹੀ ਕੱਟ ਸਕਦਾ ਵਾ। ਇਹ ਦਰਿਆ ਦੇ ਕੰਢੇ ਤੇ ਆ ਕੀੜੀ ਅਫਗਾਨਾ ਮਿੱਲ, ਸ਼ੂਗਰ ਮਿੱਲ। ਬਾਕੀ ਆ ਸਾਰਾ ਏਰੀਆ ਦਰਿਆ ਦਾ ਹੀ ਆ। ਆਹ ਸਾਰੀ ਜਿਹੜੀ ਗੰਨੇ ਦੀ ਫਸਲ ਆ ਇਹ ਇਹ ਖਰਾਬ ਹੋ ਗਈ ਆ ਸਾਰੀ। ਅਜੇ ਵੀ ਪਾਣੀ ਖੜਾ ਵਾ, ਅੱਧਾ ਅੱਧਾ ਕਮਾਦ ਡੁੱਬਿਆ ਹੋਇਆ। ਸਾਰੀ ਸੰਗਤ ਜਿਹੜੀ ਪਹੁੰਚ ਗਈ ਆ ਟਰੈਕਟਰ ਟਰਾਲੀਆਂ ਲੈ ਕੇ, ਤਕਰੀਬਨ ਸੱਤ ਕੁ ਟਰਾਲੀਆਂ ਆਪਣੇ ਕੋਲ ਹੋ ਗਈਆਂ। ਤੇ ਜਿਹਨੂੰ ਵੀ ਪਤਾ ਲੱਗਾ ਵੀ ਮਿੱਟੀ ਲੈ ਕੇ ਜਾਣੀ ਉੱਥੇ ਲੋੜ ਆ, ਤੇ ਹਰੇਕ ਨੇ ਆਪਣੇ ਆਪ ਹੀ ਪਹੁੰਚ ਕੀਤੀ ਆ ਵੀ ਮੈਂ ਵੀ ਲੈ ਕੇ ਆਉਣਾ ਟਰਾਲੀ। ਤੇ ਬੜਾ ਸੰਗਤ ਦਾ ਸਾਥ ਵਾ, ਤੇ ਸੰਗਤ ਦੇ ਸਾਥ ਦੇ ਨਾਲ ਹੀ ਜਿਹੜਾ ਵਾ ਜਿਹੜਾ ਕਾਰਜ ਆਰੰਭਿਆ ਵਾ ਉਹ ਨੇਪਰੇ ਚੜ੍ਹਨਾ ਵਾ। ਜੇ ਬੰਨ ਲੱਗਣਾ ਉਹ ਧੁੱਸੀ ਨੂੰ ਤੇ ਸੰਗਤ ਦੇ ਨਾਲ ਹੀ ਲੱਗਣਾ ਵਾ। ਤੇ ਚਲੋ ਸਾਰੇ ਸਹਿਯੋਗ ਕਰਦੇ ਆ ਸਾਂਝੇ ਕੰਮ ਦੇ ਵਿੱਚ। ਪਹਿਲੀ ਟਰਾਲੀ ਜਿਹੜੀ ਆ ਉਹ ਭਰਨੀ ਸ਼ੁਰੂ ਕਰਤੀ ਆਪਾਂ। ਟਰਾਲੀ ਤੁਰੀ ਨਹੀਂ ਹੈਗੀ, ਰੇਤ ਜ਼ਿਆਦਾ ਵਾ, ਗਿੱਲੀ ਆ, ਭਾਰ ਜ਼ਿਆਦਾ ਹੋ ਗਿਆ। ਚਲੋ ਜੀ, ਇੱਕ ਟਰਾਲੀ ਤਾਂ ਨਿਕਲ ਗਈ ਤੇ ਪਹੁੰਚ ਗਈ ਟਿਕਾਣੇ ਰੋਡ ਦੇ ਉੱਪਰ। ਜ਼ਮੀਨ ਵਿੱਚ ਹੀ ਰੇਤ ਵਾ, ਜਿਹਦੇ ਕਰਕੇ ਟਰਾਲੀ ਜਿਹੜੀ ਬਹਿ ਜਾਂਦੀ ਆ। ਪਰ ਇਹ ਆ ਵੀ ਚਲੋ ਬੰਪਰ ਲਾ ਕੇ ਜਾਂ ਅੱਗੇ ਟੋਚਨ ਪਾ ਕੇ ਜਿਹੜਾ ਉਹ ਕੱਢ ਲਈਦੀ ਹੈ। ਦੋ ਟਰਾਲੀਆਂ ਭਰ ਗਈਆਂ ਆਪਣੀਆਂ, ਟੋਟਲ ਸੱਤ ਟਰਾਲੀਆਂ ਵਾ। ਸੰਗਤ ਲਈ ਆ ਗਈ ਆ ਜੀ ਚਾਹ, ਤੇ ਚਾਹ ਛਕ ਕੇ ਤੇ ਫਿਰ ਬਾਕੀ ਰਹਿੰਦਾ ਕੰਮ ਜਿਹੜਾ ਪੂਰਾ ਕਰਦੇ ਆ।
ਟਰਾਲੀਆਂ ਜਿਹੜੀਆਂ ਵਾ ਉਹ ਪਿੰਡ ਲਿਆ ਕੇ ਸ਼ਾਮੀ ਰੋਕ ਲਈਆਂ ਸੀ ਅਤੇ ਹੁਣ ਸਵੇਰੇ ਅਸੀਂ ਲੱਗੇ ਹਾਂ ਚਾਲੇ ਪਾਉਣ ਰਮਦਾਸ ਪਿੰਡ ਘੋਨੇਵਾਲ ਬੰਨ੍ਹ ਦੇ ਲਾਗੇ।
ਆ ਗਏ ਜੀ, ਆ ਗਏ।
ਅੱਜ ਸੱਤ ਟਰਾਲੀਆਂ ਆਪਾਂ ਭਰ ਕੇ ਲੈ ਕੇ ਚੱਲੇ ਹਾਂ ਸੇਵਾ 'ਤੇ। ਸਾਨੂੰ ਹੁਕਮ ਹੋਇਆ ਸੀਗਾ ਵੀ ਤੁਸੀਂ ਮਿੱਟੀ ਦੀ ਸੇਵਾ ਕਰੋ ਅਤੇ ਚਲੋ ਸਾਰਾ ਨਗਰ ਹੀ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲਿਆ ਨੌਜਵਾਨਾਂ ਨੇ ਵੀ ਸੇਵਾ ਵਿੱਚ।
ਚਲੀਏ। ਇਹ ਇਹਨਾਂ ਦੀ ਸੇਵਾ ਸਾਰੀ ਟਰੈਕਟਰਾਂ ਦੇ ਤੇਲ ਦੀ, ਜਿੰਨੇ ਵੀ ਟਰੈਕਟਰ ਚੱਲੇ ਸੱਤ, ਸਾਰਿਆਂ ਦੇ ਤੇਲ ਪਾਇਆ ਇਹਨਾਂ ਨੇ। ਤੇ ਗੱਲ ਜਦੋਂ ਸੇਵਾ ਤੇ ਆ ਜਾਂਦੀ ਉਦੋਂ ਫਿਰ ਕੋਈ ਵੀ ਨਹੀਂ ਪਿੱਛੇ ਹਟਦਾ। ਤੇ ਬਹੁਤ ਮਿਹਰਬਾਨੀ ਤੁਹਾਡੀ, ਚਲੋ ਤੁਸੀਂ ਵੀ ਸੇਵਾ ਖੱਟੀ ਹੈ।
ਸੰਗਤ ਦਾ ਹੀ ਆ ਬਾਬੇ ਦਾ ਸਾਰਾ।
ਚਲੋ ਜੀ।
ਵੀਰਾਂ ਨੇ ਰਸਤੇ 'ਚ ਰੋਕ ਕੇ ਸੰਗਤ ਨੂੰ ਜਲ ਦੀ ਸੇਵਾ ਕੀਤੀ ਹੈ, ਜਲ ਛਕਾ ਰਹੇ ਆ।
ਬਟਾਲੇ ਡੇਰੇ ਵਾਲੇ ਰੋਡ ਤੇ ਬਾਈਪਾਸ ਤੇ ਖੜੇ ਆ ਤੇ ਟਰੈਕਟਰ ਇੱਥੇ ਜਿਹੜਾ ਉਹ ਇੱਕ ਜਿਹੜਾ ਵਾ ਖਰਾਬ ਹੋ ਗਿਆ ਤੇ ਹੁਣ ਇੱਕ ਜਗ੍ਹਾ ਦੋ ਟਰਾਲੀਆਂ ਕਰਨ ਲੱਗੇ ਆ ਇੱਕ ਟਰੈਕਟਰ ਦੇ ਮਗਰ।
ਹੌਲੀ ਹੌਲੀ ਹੌਲੀ।
ਇਹਨੂੰ ਆਂਦੇ ਆ ਜੀ ਇੱਕ ਇੱਕ ਤੇ ਦੋ ਗਿਆਰਾਂ ਹੁੰਦੇ ਆ। ਜੇ ਕੱਲੀ ਟਰਾਲੀ ਹੁੰਦੀ ਇੱਥੇ ਤੇ ਇੱਥੇ ਰੁਕਣਾ ਪੈਣਾ ਸੀ ਤੇ ਚਲੋ ਸਾਰੇ ਸਾਥ ਦੇ ਨਾਲ ਜਾ ਰਹੇ ਆ ਤੇ ਜੇ ਮੁਸੀਬਤ ਆ ਗਈ ਆ, ਟਰੈਕਟਰ ਖਰਾਬ ਹੋਇਆ ਵਾ ਤੇ ਟਰਾਲੀ ਜਿਹੜੀ ਆਪਾਂ ਨਾਲ ਹੀ ਲੈ ਚੱਲੇ ਆ, ਇੱਕ ਦੇ ਮਗਰ ਦੋ ਕਰ ਲਈਆਂ ਵਾ। ਤੇ ਬੜਾ ਵਧੀਆ ਸਾਥ ਸਾਰਿਆਂ ਦਾ, ਰੋਕ ਕੇ ਤੇ ਟਰਾਲੀ ਲੈ ਚੱਲੇ ਆ, ਟਰੈਕਟਰ ਛੱਡ ਚੱਲੇ ਇੱਥੇ ਹੀ ਦੁਕਾਨ 'ਤੇ। ਇੱਥੋਂ ਚਾਹ ਲੱਗਿਆ ਛਕਣ ਸਾਰੀ ਸੰਗਤ ਵੀ ਰੋਕ ਕੇ ਚਾਹ ਛਕ ਲੈਂਦੇ ਕਰੀ।
ਪ੍ਰਸ਼ਾਦਾ ਲੱਗੇ ਆ ਜੀ ਛਕਣ ਪਹਿਲਾਂ, ਤੇ ਸਾਰੀ ਸੰਗਤ ਜਿਹੜੀ ਆ ਉਹ ਰੁਕੀ ਹੋਈ ਆ ਪ੍ਰਸ਼ਾਦਾ ਛਕਣ ਵਾਸਤੇ। ਬੱਦੋਵਾਲ ਇਹ ਪਿੰਡ ਆ, ਉਸ ਪਿੰਡ ਦਾ ਗੁਰਦੁਆਰਾ ਸਾਹਿਬ ਆ, ਉੱਥੇ ਲੰਗਰ ਚੱਲ ਰਹੇ ਆ। ਰਮਦਾਸ ਪਹੁੰਚਣ ਤੋਂ ਪਹਿਲਾਂ ਕਰੀਬ ਪੰਜ ਕਿਲੋਮੀਟਰ ਪਹਿਲਾਂ ਇਹ ਇਲਾਕਿਆਂ ਦਾ ਹਾਲ ਆ। ਹੜ੍ਹਾਂ ਦਾ ਪਾਣੀ ਅਜੇ ਵੀ ਜਿਹੜਾ ਵਾ ਉਹ ਨਿਕਲ ਰਿਹਾ ਵਾ। ਇਹ ਗੁੱਜਰਾਂ ਦਾ ਕੁੱਲ ਵਾ ਅਤੇ ਪਤਾ ਨਹੀਂ ਇੱਥੋਂ ਕਿੰਨੀਆਂ ਕੁ ਮੱਝਾਂ ਜਿਹੜੀਆਂ ਰੁੜ ਗਈਆਂ ਹੋਣੀਆਂ ਵਾ। ਪਾਣੀ ਉੱਦਾਂ ਹੀ ਖੜ੍ਹਾ ਵਾ, ਕੁਛ ਵੀ ਇੱਥੇ ਬਚਿਆ ਨਹੀਂ ਹੈਗਾ ਮਗਰ, ਸਾਰਾ ਕੁਛ ਉੱਦਾਂ ਹੀ ਪਿਆ ਵਾ। ਪਾਣੀ ਤਾਂ ਘੱਟ ਗਿਆ, ਪਰ ਪਾਣੀ ਘਟਣ ਤੋਂ ਬਾਅਦ ਜੋ ਸਾਹਮਣੇ ਆ ਰਿਹਾ ਵਾ ਉਹ ਕਿਤੇ ਜ਼ਿਆਦਾ ਭਿਆਨਕ ਆ। ਫਸਲਾਂ ਦਾ ਹਾਲ ਤੁਸੀਂ ਵੇਖ ਹੀ ਸਕਦੇ ਜੇ ਵੀ ਜਿਹੜੀ ਫਸਲ ਪਾਣੀ ਵਿੱਚ ਡੁੱਬ ਗਈ ਆ ਉਹ ਮਿੱਟੀ ਹੋ ਚੁੱਕੀ ਆ, ਪਰ ਅਜੇ ਵੀ ਪਾਣੀ ਜਿਹੜਾ ਵਾ ਉੱਦਾਂ ਹੀ ਖੜ੍ਹਾ ਵਾ। ਸੜਕ ਦੇ ਦੋਵੇਂ ਪਾਸੇ ਜਿਹੜਾ ਵਾ ਪਾਣੀ ਉੱਦਾਂ ਦਾ ਉੱਦਾਂ ਹੀ ਆ, ਇੱਥੇ ਰੁਕਿਆ ਹੋਇਆ ਵਾ। ਇੱਥੇ ਕੁਝ ਕੁ ਇਲਾਕੇ ਵਿੱਚ ਸੇਮ ਵੀ ਪੈਂਦੀ ਆ, ਜਿਹਦੇ ਕਰਕੇ ਪਾਣੀ ਬਹੁਤ ਹੌਲੀ ਜੀਰਦਾ ਵਾ ਜ਼ਮੀਨ ਦੇ ਵਿੱਚ। ਅਤੇ ਇਹ ਜਿਹੜੀ ਝੋਨੇ ਦੀ ਫਸਲ ਆ ਇਹ ਬਿਲਕੁਲ ਖਤਮ ਹੋ ਚੁੱਕੀ ਹੈ। ਕਈ ਜਗ੍ਹਾ ਦੇ ਵਿੱਚ ਤਾਂ ਅਜੇ ਵੀ ਫਸਲ ਜਿਹੜੀ ਆ ਉਹ ਲੱਭ ਨਹੀਂ ਰਹੀ, ਜਿਹੜਾ ਵਾ ਝੋਨਾ ਥੱਲੇ ਹੀ ਰਹਿ ਗਿਆ, ਅਜੇ ਵੀ ਉੱਪਰ ਜਿਹੜਾ ਪਾਣੀ ਉੱਦਾਂ ਹੀ ਖੜ੍ਹਾ ਵਾ। ਅਤੇ ਇਹਨਾਂ ਫਸਲਾਂ ਵਿੱਚ ਤਾਂ ਕਣਕ ਬੀਜੇ ਜਾਣ ਦੀ ਵੀ ਕੋਈ ਆਸ ਨਹੀਂ ਹੈਗੀ ਵੀ ਕਣਕ ਤੱਕ ਇਹ ਪਾਣੀ ਘੱਟ ਜਾਊਗਾ। ਦੋ ਫਸਲਾਂ ਮਾਰੀਆਂ ਗਈਆਂ ਇੱਕ ਹਿਸਾਬ ਨਾਲ। ਪਹੁੰਚ ਗਏ ਜੀ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦੀ ਨਗਰੀ, ਅਤੇ ਇੱਥੋਂ ਆਪਾਂ ਅੱਗੇ ਜਾਣਾ ਵਾ ਧੁੱਸੀ ਬੰਨ੍ਹ ਦੇ ਉੱਪਰ, ਜਿੱਥੇ ਮਿੱਟੀ ਦੀ ਸੇਵਾ ਚੱਲ ਰਹੀ ਹੈ। ਸੰਗਤ ਦਾ ਬਹੁਤ ਭਾਰੀ ਇਕੱਠ ਆ, ਜਗ੍ਹਾ ਜਗ੍ਹਾ 'ਤੇ ਲੰਗਰ ਚੱਲ ਰਹੇ ਆ, ਪਾਣੀ ਦੀ ਸੇਵਾ ਚੱਲ ਰਹੀ ਆ, ਚਾਹ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਆ, ਮੈਡੀਕਲ ਦੀ ਸੇਵਾ ਚੱਲ ਰਹੀ ਆ। ਜਿੱਥੇ ਤੱਕ ਵੀ ਨਜ਼ਰ ਜਾਂਦੀ ਆ ਬਸ ਸੇਵਾਦਾਰ ਸੰਗਤ, ਟਰੈਕਟਰ ਟਰਾਲੀਆਂ ਦਾ ਕਾਫਲਾ। ਅਜੇ ਵੀ ਕਈ ਜਗ੍ਹਾ ਜਿਹੜਾ ਵਾ ਸੜਕਾਂ ਦੇ ਉੱਪਰ ਪਾਣੀ ਹੈਗਾ ਵਾ। ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਪਹੁੰਚ ਗਏ ਇੱਥੇ, ਇਸ ਤੋਂ ਅੱਗੇ ਦੂਜੇ ਪਿੰਡ ਜਾਣਾ। ਦਸ ਦਿਨ ਪਹਿਲਾਂ ਇੱਥੇ ਹਰੇ ਭਰੇ ਝੋਨੇ ਦੇ ਖੇਤ ਸੀ, ਪਰ ਹੁਣ ਇੱਥੇ ਕੁਛ ਵੀ ਨਹੀਂ, ਝੋਨਾ ਗਲ ਚੁੱਕਾ ਵਾ ਪਾਣੀ ਥੱਲੇ ਰਹਿ ਕੇ। ਸੜਕ ਦੇ ਦੋਵੇਂ ਪਾਸੇ ਇਹੋ ਹਾਲ ਆ, ਕੋਈ ਫਸਲ ਨਹੀਂ ਬਚੀ।
ਪਹੁੰਚ ਗਏ ਹਾਂ ਜੀ ਧੁੱਸੀ ਬੰਦ ਦੇ ਕੋਲ ਤੇ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਵਾ। ਪਹਿਲਾਂ ਹੀ ਸੇਵਾ ਵਾਲੀਆਂ ਟਰਾਲੀਆਂ ਮਿੱਟੀ ਦੀਆਂ ਜਿਹੜੀਆਂ ਬਹੁਤ ਆਈਆਂ ਹੋਈਆਂ। ਇੱਥੋਂ ਧੁੱਸੀ ਜਿਹੜੀ ਆ ਟੁੱਟਦੀ ਆ ਤੇ ਪਾਣੀ ਜਿਹੜਾ ਵਾ ਇੱਧਰਲੀ ਸਾਈਡ ਆਉਣਾ ਸ਼ੁਰੂ ਹੁੰਦਾ ਵਾ। ਤੇ ਸਪੈਦੇ ਵੇਖੋ ਤੁਸੀਂ ਕਿੱਥੇ ਪੁੱਟ ਕੇ ਸੁੱਟੇ ਆ ਪਾਣੀ ਦੇ ਪ੍ਰੈਸ਼ਰ ਨੇ। ਇਹ ਆ ਜੀ ਪਿੰਡ ਮਾਛੀ ਵਾਲਾ ਤੇ ਹਾਲਾਤ ਤੁਸੀਂ ਵੇਖ ਲਓ ਪਿੰਡ ਦੇ ਕਿਵੇਂ ਦੇ ਆ।
ਸਭ ਤੋਂ ਵੱਧ ਹੜ੍ਹਾਂ ਦੀ ਮਾਰ ਇਹਨੂੰ ਵੱਜੀ, ਕਿਉਂਕਿ ਜਦੋਂ ਧੁੱਸੀ ਟੁੱਟਦੀ ਹੈ, ਬਹੁਤ ਸਪੀਡ ਨਾਲ ਪਾਣੀ ਨਿਕਲਦਾ ਤੇ ਧੁੱਸੀ ਨੂੰ ਬੰਨ੍ਹ ਲਾਉਣ ਦਾ ਕਾਰਜ ਜੰਗੀ ਪੱਧਰ ਤੇ ਚੱਲ ਰਿਹਾ। ਸਾਰੀ ਸੇਵਾ ਸੰਗਤ ਵੱਲੋਂ ਕੀਤੀ ਜਾਣ ਰਹੀ ਆ।
ਸੰਗਤ ਜਿਹੜੀ ਆ ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੀ ਹੈ ਤੇ ਸੰਗਤਾਂ ਦੇ ਨਾਲ ਹੀ ਇਹ ਕਾਰਜ ਜਿਹੜਾ ਪੂਰਾ ਹੋਣਾ ਵਾ। ਬਾਕੀ ਜਿਹੜੀ ਲੋੜਵੰਦ ਚੀਜ਼ ਇੱਥੇ ਇਸ ਟਾਈਮ ਮਿੱਟੀ ਆ ਤੇ ਉਹ ਸੰਗਤ ਲੈ ਕੇ ਆ ਰਹੀ ਆ। ਇੱਕ ਪਾਸਾ ਜਿਹੜਾ ਵਾ ਉਹ ਤੇ ਪੂਰਿਆ ਗਿਆ ਵਾ ਧੁੱਸੀ ਦਾ ਤੇ ਦੂਜਾ ਪਾਸਾ ਰਹਿੰਦਾ ਵਾ, ਬਸ ਉਹਦੇ ਵਾਲੇ ਪਾਸੇ ਨੂੰ ਹੋ ਗਿਆ। ਸਾਰੀ ਮਿੱਟੀ ਹੁਣ ਉੱਥੇ ਜਾ ਰਹੀ ਹੈ। ਸੇਵਾ ਵਾਲੀਆਂ ਅਜੇ ਵੀ ਟਰਾਲੀਆਂ ਪਿੰਡ ਵਿੱਚ ਘੁੰਮ ਰਹੀਆਂ ਵਾ ਸੁੱਕੀ ਰਸਦ ਲੈ ਕੇ। ਤੇ ਇਹ ਵੀਰ ਆਏ ਹੈਗੇ ਆ ਮਲੇਰਕੋਟਲਾ ਤੋਂ, ਹਾਅ ਦਾ ਨਾਰਾ Nawab Sher Khan sports and welfare society Malerkotla, ਬਹੁਤ ਦੂਰੋਂ ਆਏ ਆ। ਦਸ ਦਿਨ ਪਹਿਲਾਂ ਜਿਹੜਾ ਵਾ ਇੱਥੇ ਪਾਣੀ ਚੱਲਦਾ ਪਿਆ ਸੀ ਬਹੁਤ ਹੀ ਸਪੀਡ ਨਾਲ।
ਸੜਕ ਥੱਲੇ ਦੋ ਵਾਰੀ ਬਣੀ ਆ ਇਹ, ਦੋ ਦੋ ਵਾਰੀ ਸੜਕ ਥੱਲੇ, ਇੱਕ ਵਾਰੀ ਥੱਲੇ ਬਣੀ ਉਹ ਸੜਕ, ਇੱਕ ਵਾਰੀ ਫਿਰ ਉੱਤੇ ਬਣੀ ਉਹ ਲੱਭਣ ਨਹੀਂ। ਹਾਂ
ਵਾਲੀ ਵੀ ਆ, ਆਵੇ ਥੱਲੇ ਵੀ ਬਜਰ ਆ।
ਹੂੰ।
ਇਹ ਆ ਉਹ ਕੋਠੀ ਜਿਹਦੀ ਕੀਮਤ ਜਿਹੜੀ ਆ ਉਹ ਕਰੋੜਾਂ ਵਿੱਚ ਦੱਸੀ ਜਾਂਦੀ ਹੈ ਤੇ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਕੋਠੀ ਨੂੰ।
ਰੇਤਾ ਚੜਿਆ ਚਾਚਾ।
ਸਾਰੀ ਕੋਠੀ ਜਿਹੜੀ ਆ ਉਹ ਇੱਕ ਸਾਈਡ ਨੂੰ ਝੁੱਕ ਗਈ ਆ, ਬੜੀਆਂ ਵੱਡੀਆਂ ਤਰੇੜਾਂ ਪੈ ਗਈਆਂ ਅੰਦਰ। ਤੇ ਇਹ ਡੰਗਰਾਂ ਵਾਲਾ ਵਰਾਂਡਾ ਵਾ, ਇਹਦੇ ਵਿੱਚ ਜਿਹੜੇ ਪਿੱਲਰ ਆ ਉਹ ਵੀ ਟੁੱਟ ਚੁੱਕੇ ਆ।
ਕੋਠੀ ਦੀਆਂ ਨੀਹਾਂ ਦੇ ਥੱਲਿਓਂ ਦੀ ਪਾਣੀ ਕੱਢਤਾ। ਇੰਨੀ ਤੇਜ਼ ਪਾਣੀ ਦੇ ਜ਼ੋਰ ਦੇ ਨਾਲ ਥੱਲਿਓਂ ਮਿੱਟੀ ਪੁੱਟ ਕੇ ਥੱਲਿਓਂ ਦੀ ਪਾਣੀ ਨਿਕਲ ਆਇਆ। ਬਾਕੀ ਰੇਤ ਹੀ ਰੇਤ ਲੱਭਦੀ ਆ ਹੁਣ ਤੇ ਮਗਰ, ਕਦੀ ਇੱਥੇ ਫਸਲ ਹੁੰਦੀ ਸੀ।
ਰੇਤ ਰੇਤ ਕਰਤੀ ਆ। ਅਸਲ ਵਿੱਚ ਇਧਰੋਂ ਪਾਣੀ ਆਇਆ ਵਾ।
ਉਹ ਆਇਆ ਸਾਹਮਣੇ।
ਇੱਥੇ ਜਿਹੜਾ ਵਾ ਪਾੜ ਬਹੁਤ ਵੱਡਾ ਪਿਆ ਵਾ ਤੇ ਇਹਦਾ ਪਾਣੀ ਜਿਹੜਾ ਵਾ ਸਭ ਤੋਂ ਪਹਿਲਾਂ ਆਣ ਕੇ ਤੇ ਕੋਠੀ ਨੂੰ ਲੱਗਾ ਵਾ। ਇਹਨੇ ਕੋਠੀ ਦੀਆਂ ਨੀਹਾਂ ਵਿੱਚੋਂ ਮਿੱਟੀ ਕੱਢੀ ਹੈ।
ਹਾਂ, ਸਪੈਦੇ ਜਿਹੜੇ ਆ ਧੁੱਸੀ ਤੇ ਲੱਗੇ ਸੀ ਉਹ ਕੰਡੇ ਦੇ ਨਾਲ ਨਾਲ, ਜਿੱਦਾਂ ਸਾਰੇ ਲੱਗੇ ਆ। ਉੱਥੋਂ ਪੁੱਟ ਕੇ ਸਪੈਦੇ ਕਿੱਥੇ ਤੱਕ ਲਿਆ ਕੇ ਸੁੱਟਦੇ ਆ। ਇੰਨਾ ਇੰਨਾ ਤੇਜ਼ ਪਾਣੀ ਆਇਆ, ਇੰਨੀ ਸਪੀਡ 'ਚ ਪਾਣੀ, ਜੜੋਂ ਹੀ ਪੁੱਟ ਪੁੱਟ ਕੇ ਤੇ ਕਿੰਨੇ ਕਿੰਨੇ ਫੁੱਟ ਪਛਾਂ ਲਿਆ ਕੇ ਸੁੱਟਦੇ ਆ। ਤੇ ਪਾਣੀ ਅਜੇ ਵੀ ਬਹੁਤ ਆ, ਬੜਾ ਡੂੰਘਾ ਵਾ ਪਾਣੀ।
ਸੰਗਤ ਦਾ ਬਹੁਤ ਇਕੱਠ ਆ, ਸੇਵਾ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਹੈਗੀ। ਹਰੇਕ ਜਿਹੜਾ ਵਾ ਵੱਧ ਚੜ੍ਹ ਕੇ ਸੇਵਾ ਕਰ ਰਿਹਾ ਵਾ। ਪਰ ਪਾਣੀ ਵੀ ਅਜੇ ਇੱਥੋਂ ਬਹੁਤ ਡੂੰਘਾ ਵਾ। ਉਹ ਵੀਰ ਇੱਕ ਅੱਗੇ ਅੱਗੇ ਦੇਖ ਰਿਹਾ ਵਾ, ਉਹਦੇ ਪੈਰ ਨਹੀਂ ਲੱਗ ਰਹੇ। ਜਿੰਨੀ ਸਪੀਡ ਨਾਲ ਇੱਥੋਂ ਪਾਣੀ ਨਿਕਲਿਆ ਵਾ, ਉਹਨੇ ਚੰਗਾ ਡੂੰਘਾ ਖੱਡਾ ਕੀਤਾ ਇੱਥੇ।
ਘੱਟ ਤੋਂ ਘੱਟ ਵੀ ਦਸ ਤੋਂ ਪੰਦਰਾਂ ਫੁੱਟ ਪਾਣੀ ਜਿਹੜਾ ਵਾ ਇੱਧਰ ਆ ਕੇ ਇੱਧਰੋਂ ਦੀ ਐਂ ਨੂੰ ਰੋੜ ਪਿਆ ਉੱਪਰੋਂ ਦੀ, ਤੇ ਫਿਰ ਜਿਹੜੀ ਤੁਸੀਂ ਟੁੱਟੀ ਹੈ ਇੱਦਾਂ ਦੀ ਓਵਰ ਹੋਇਆ ਪਾਣੀ ਉੱਪਰੋਂ ਦੀ, ਕਿਤੇ ਅੱਜ ਤੱਕ ਤੇ ਟੁੱਟੀ ਨਹੀਂ ਸੀ ਇਹ। ਉੱਧਰ ਵੀ ਸੰਗਤ ਲੱਗੀ ਆ, ਇੱਧਰ ਵੀ ਸੰਗਤ ਬੜੀ ਲੱਗੀ ਆ। ਚਾਰ ਚੁਫੇਰੇ ਸੰਗਤ ਲੱਗੀ ਜਿੱਥੇ ਜਿੱਥੇ ਵੀ ਪਾੜ ਪਿਆ।
ਉਹ ਸਪੈਦੇ ਕਿੱਥੋਂ ਤੱਕ ਪਹੁੰਚੇ ਆ ਪਾਣੀ ਦੇ ਰੋੜ ਨਾਲ ਹੀ। ਤੇ ਇੱਥੋਂ ਤੁਸੀਂ ਟੁੱਟਦੀ ਆ ਤੇ ਕਿੱਥੋਂ ਤੱਕ ਪਾਣੀ ਦੇ ਨਾਲ ਰੋੜ ਕੇ ਲੈ ਜਾਂਦੀ ਆ। ਕਿੰਨਾ ਕਿੰਨਾ ਉੱਚਾ ਪਾਣੀ ਚੱਲਿਆ ਇੱਥੋਂ ਤੇ ਫਿਰ ਇਹ ਤੁਸੀਆਂ ਟੁੱਟੀਆਂ ਵਾ। ਬਾਕੀ ਇਹ ਕਿੰਨੀ ਜਗ੍ਹਾ ਤੋਂ ਟੁੱਟ ਗਈ ਆ, ਹੌਲੀ ਹੌਲੀ ਵੱਜਣੀਆਂ ਸਾਰੀਆਂ ਹੀ। ਲੱਗੇ ਹੋਏ ਆ ਸਾਰੇ। ਬਾਕੀ ਇਹ ਵੀਰ ਆ, ਇਹਨਾਂ ਦਾ ਜਾਲ ਦਾ ਕੰਮ ਆ, ਜਾਲ ਬੰਨ੍ਹ ਰਹੇ ਲਗਾਤਾਰ। ਹਰ ਕੋਈ ਬੰਦਾ ਸੇਵਾ ਤੇ ਲੱਗਾ, ਕੋਈ ਜਾਲ ਬੰਨ੍ਹ ਰਿਹਾ ਵਾ, ਕੋਈ ਮਿੱਟੀ ਬੋਰਿਆਂ 'ਚ ਪਾ ਰਿਹਾ, ਕੋਈ ਸੁੱਟ ਰਿਹਾ ਮਿੱਟੀ ਉੱਥੇ ਬੋਰੇ, ਕੋਈ ਮਿੱਟੀ ਲੈ ਕੇ ਆ ਰਿਹਾ। ਜਿਹੜੀ ਵੀ ਸੇਵਾ ਦੀ ਲੋੜ ਵਾ ਸਾਰੀਆਂ ਇੱਥੇ ਪੂਰੀਆਂ ਹੋ ਰਹੀਆਂ। ਇਹ ਮਿੱਟੀ ਵਾਲੇ ਵੀਰ ਆ, ਮਿੱਟੀ ਦੇ ਥੈਲੇ ਭਰਨ ਵਾਲੇ।
ਸਾਡੀਆਂ ਟਰਾਲੀਆਂ ਜਿਹੜੀਆਂ ਵਾ ਉਹ ਖਾਲੀ ਹੋ ਗਈਆਂ ਵਾ ਅਤੇ ਅਸੀਂ ਹੁਣ ਪਾਤੇ ਆਪਣੇ ਪਿੰਡ ਵੱਲ ਨੂੰ ਚਾਲੇ। ਅਤੇ ਜਿਹੜੀ ਵੀ ਸੇਵਾ ਸਾਨੂੰ ਹੁਕਮ ਹੋਇਆ ਸੀਗਾ ਅਸੀਂ ਉਹ ਲੈ ਕੇ ਹਾਜ਼ਰ ਹੋਏ ਹਾਂ। ਅਤੇ ਅੱਗੇ ਵੀ ਜਿਹੜੀ ਸੇਵਾ ਵੀ ਸੰਗਤ ਇੱਥੋਂ ਦੀ ਕਹੇਗੀ ਅਤੇ ਉਹੀ ਸੇਵਾ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ। ਅਤੇ ਮੇਰੀ ਤੁਹਾਡੇ ਅੱਗੇ ਵੀ ਇਹੋ ਰਿਕੁਐਸਟ ਆ, ਇਹੋ ਬੇਨਤੀ ਆ ਵੀ ਪਹਿਲਾਂ ਪੁੱਛ ਕੇ ਵੀ ਸੇਵਾ ਕਿਹੜੀ ਦੀ ਲੋੜ ਆ ਇੱਥੇ। ਰਾਸ਼ਨ ਪਾਣੀ ਲੰਗਰ ਜਿਹੜਾ ਵਾ ਉਹ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਆ। ਗੁਰੂ ਸਾਹਿਬ ਇੱਦਾਂ ਹੀ ਕਿਰਪਾ ਬਣਾਈ ਰੱਖਣ ਅਤੇ ਅਸੀਂ ਜਿਹੜੀ ਆ ਉਹ ਸੇਵਾ ਐਵੇਂ ਕਰਦੇ ਰਹੀਏ।